Shri Satyanarayan Mandir Mataur ਵਿਖੇ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਮੰਦਰ ਵਿਖੇ ਕੀਤੀ ਗਈ ਸਜਾਵਟ ਮੁੱਖ ਆਕਰਸ਼ਣ ਦਾ ਕੇਂਦਰ ਰਹੀ। ਜਾਣਕਾਰੀ ਦਿੰਦੇ ਹੋਏ ਪ੍ਰਧਾਨ ਨਰਿੰਦਰ ਵਤਸ।
ਬੰਮ ਬੰਮ ਬੋਲੇ। ਮੇਰਾ ਨਾਮ ਨਰਿੰਦਰ ਹੈ ਜੀ, ਨਰਿੰਦਰ ਵਤਸ। ਸਤਨਾਰਾਇਣ ਮੰਦਿਰ Mataur ਦੇ ਵਿੱਚ ਮੈਂ ਸੇਵਾਦਾਰ ਹਾਂ ਜੀ ਤੇ ਅੱਜ ਸਾਡੇ ਮੰਦਿਰ ਦੇ ਵਿੱਚ Shivratri ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਵੇਰ ਤੋਂ ਤਕਰੀਬਨ ਅੱਠ ਤੋਂ ਦਸ ਹਜ਼ਾਰ ਦੇ ਕਰੀਬ ਜਿਹੜੇ ਸ਼ਰਧਾਲੂ ਇੱਥੇ ਮੱਥਾ ਟੇਕ ਚੁੱਕੇ ਨੇ ਜੀ। ਸਵੇਰੇ ਚਾਰ ਵਜੇ ਤੋਂ ਰੁਦਰ ਮਹਾਅਭਿਸ਼ੇਕ ਦੇ ਨਾਲ ਪੂਜਾ ਸ਼ੁਰੂ ਕੀਤੀ ਗਈ ਸੀਗੀ। ਉਸੇ ਟਾਈਮ ਤੋਂ ਦੁੱਧ ਤੇ ਫਰੂਟ ਦਾ ਜਿਹੜਾ ਭੰਡਾਰਾ ਹੈ, ਉਹ ਲਗਾਤਾਰ ਚੱਲ ਰਿਹਾ ਜੀ। ਚਾਰ ਵਜੇ ਜੰਗਮ ਆਏ ਹੈਗੇ ਜੀ ਕਾਲਕਾ ਜੀ ਤੋਂ ਤੇ ਉਹ ਸ਼ਿਵ ਵਿਵਾਹ ਦੇ ਜਿਹੜਾ ਗੁਣਗਾਨ ਹੈ, ਉਹ ਕਰਨਗੇ ਚਾਰ ਤੋਂ ਅੱਠ ਵਜੇ ਤੱਕ। ਫਿਰ ਸਾਢੇ ਅੱਠ ਤੋਂ ਸਾਰੀ ਰਾਤ ਚਾਰ ਪਹਿਰ ਦੀ ਜਿਹੜੀ ਹੈਗੀ ਹੈ ਪੂਜਾ ਆਪਣਾ ਰੁਦਰ ਮਹਾਦੇਵ ਦੀ, ਉਹ ਕੀਤੀ ਜਾਏਗੀ ਜੀ।
ਤੇ ਸਰ, ਹੋਰ ਇਹਦੇ ਅੱਜ ਕੀ ਆਕਰਸ਼ਣ ਦਾ ਕੇਂਦਰ ਰਿਹਾ ਇੱਥੇ ਪੂਰੇ ਇਸ ਵੇਲੇ ਦੇ ਇਸ ਵੇਲੇ ਤੱਕ ਦਾ?
ਆਕਰਸ਼ਣ ਕੇਂਦਰ ਜੀ, ਇੱਥੇ ਪ੍ਰਭੂ ਦੀ ਜਿਹੜੀ ਕਿਰਪਾ ਹੈਗੀ ਹੈ, ਬਰਸ ਰਹੀ ਹੈ, ਉਹ ਤੁਸੀਂ ਦੇਖ ਹੀ ਰਹੇ ਹੈਗੇ। ਮੰਦਰ ਦੀ ਜਿਹੜੀ ਸਜਾਵਟ ਹੈਗੀ ਹੈ, ਉਹ ਹੈਗੀ ਹੈਗੀ ਜੀ ਤੇ ਐਂਟਰੀ ਗੇਟ ਤੇ ਅਸੀਂ ਭੋਲੇਨਾਥ ਦੀ ਅ, ਮੂਰਤੀ ਜਿਹੜੀ ਹੈਗੀ ਆ, ਉਹ ਗੁਲਾਬ ਦੇ ਉਸ ਦੇ ਵਿੱਚ ਸਥਾਪਿਤ ਕੀਤੀ ਹੈਗੀ, ਜਿਹੜਾ ਕਿ ਇੱਕ ਉਹਨਾਂ ਦਾ ਸਰੂਪ ਹੈ, ਰੁਦਰ ਦਾ ਸਰੂਪ। ਤੇ ਬਾਕੀ ਭਗਤਾਂ ਦਾ ਪਿਆਰ ਹੈ ਜੀ।
देखा गया कि जब मंदिर में एंट्री होती है तो महादेव शिव जी की फोटो लगा रही है, वहाँ सारे लोग रुक के फोटो खिंचा रहे हैं। नया प्रतीत हो रहा है कुछ लोगों ने।
हाँ जी, हाँ जी। ਹਾਂਜੀ, ਉਹ ਕੱਲ ਹੀ ਅ, ਅ, ਸਥਾਪਿਤ ਕੀਤੇ ਗਏ ਜੀ। ਉਹਨਾਂ ਦਾ ਰਾਦਰ ਅੱਸੀ ਪਰਸੈਂਟ ਤੇ ਕੰਮ ਹੋ ਚੁੱਕਿਆ ਹੈਗਾ, ਥੋੜਾ ਰਹਿ ਗਿਆ ਹੈਗਾ ਵੀਹ ਪਰਸੈਂਟ, ਉਹ ਵੀ ਜਲਦੀ ਹੋ ਜਾਏਗਾ। Shivratri ਦੇ ਪਰਵ ਤੇ ਸ਼ਰਧਾਲੂਆਂ ਲਈ ਉਹ ਮੰਦਿਰ ਵੱਲੋਂ ਇੱਕ ਖਾਸ ਭੇਂਟ ਹੈਗੀ ਹੈ ਜੀ। ਲੋਕੀ ਬੜਾ ਉਸ ਨੂੰ ਦੇਖ ਕੇ ਖੁਸ਼ ਹੋ ਰਹੇ ਨੇ, ਕਿਉਂਕਿ ਜਿਹੜੇ ਉਹਨਾਂ ਨੂੰ ਜਿ- ਅ, ਜਿਨ੍ਹਾਂ ਨੇ ਤਿਆਰ ਕੀਤਾ ਹੈਗਾ, ਉਹ ਉੜੀਸਾ ਤੋਂ ਆਏ ਹੈਗੇ ਜੀ ਸਪੈਸ਼ਲ ਉਸੇ ਨੂੰ ਤਿਆਰ ਕਰਨ। ਸਾਡੇ ਮੰਦਿਰ ਪਰਿਸਰ ਦੇ ਵਿੱਚ ਸ਼ਨੀ ਮਹਾਰਾਜ ਦੀ ਅ, ਜੀ ਦਾ ਵੀ ਮੰਦਿਰ ਬਣ ਰਿਹਾ, ਉਹ ਵੀ ਉਹਨਾਂ ਦੁਆਰਾ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਵਗੈਰਾ ਉੱਥੇ ਉਹਨਾਂ ਵੱਲੋਂ ਚੱਲ ਰਹੀ ਹੈ।